ਪਿੰਡ ਦੇ ਸ਼ਰਾਰਤੀ ਅਨਸਰ ਨੇ ਕਿਸੇ ਨੇ ਛੁਰੀਆਂ ਮਾਰ ਕੇ ਜ਼ਖਮੀ ਕਰਤਾ ਔਰ ਬਾਅਦ ਦੇ ਵਿੱਚ ਉਸ ਸਾਡੇ ਭਰਾ ਦੀ ਡੈਥ ਹੋ ਗਈ। ਮੇਰੀ ਐਸਐਸਪੀ ਸਾਹਿਬ ਨਾਲ ਗੱਲ ਹੋਈ, ਐਸਪੀ ਹੈੱਡਕੁਆਟਰ ਜਿਹੜੇ ਮੈਡਮ ਨੇ ਉਹਨਾਂ ਨਾਲ ਗੱਲ ਹੋਈ ਔਰ ਅੱਜ 9 ਘੰਟੇ ਦੇ ਵਿੱਚ ਵਿੱਚ ਉਹ ਮੁਜਰਮ ਨੂੰ ਇਹਨਾਂ ਨੇ ਲੁਧਿਆਣੇ ਤੋਂ ਗ੍ਰਿਫਤਾਰ ਕਰ ਲਿਆ ਵਾ। ਸਾਨੂੰ ਇਹ ਨਹੀਂ ਸਮਝ ਲੱਗਦੀ ਵੀ ਸਾਡੇ ਮਸੀਹ ਭਾਈਚਾਰੇ ਦੇ ਜਿਹੜੇ ਭਰਾ ਵਾ, ਜਿਹੜਾ ਵਾ ਹਰ ਕੋਈ ਬੰਦਾ ਜਿਹੜਾ ਅਟੈਕ ਕਰਦਾ, ਮਗਰ ਅਸੀਂ ਆਪਣੇ ਮਸੀਹ ਭਾਈਚਾਰੇ ਦੇ ਨਾਲ ਖੜੇ ਆ। ਜਿੱਥੇ ਕਿਤੇ ਵੀ ਪੰਜਾਬ 'ਚ ਨਹੀਂ, ਪੰਜਾਬ ਦੇ ਬਾਹਰ ਵੀ ਜਿੱਥੇ ਕਿਤੇ ਮਸੀਹ ਭਾਈਚਾਰੇ ਦੇ ਨਾਲ ਅਨਿਆਏ ਹੋਏਗਾ, ਮਸੀਹ ਭਾਈਚਾਰੇ ਨਾਲ ਧੱਕਾ ਹੋਏਗਾ, ਉੱਥੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਮੋਢੇ ਨਾਲ ਮੋਢਾ ਲਾ ਕੇ ਖੜੀ ਆਪਣੇ ਮਸੀਹ ਭਾਈਚਾਰੇ ਦੇ ਨਾਲ।
ਪਿਛਲੇ ਦਿਨੀ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਇੱਕ ਨੌਜਵਾਨ, ਜਿਸ ਦਾ ਨਾਮ ਰਾਜੂ ਮਸੀਹ ਸੀ, ਪਿੰਡ ਦੇ ਹੀ ਰਹਿਣ ਵਾਲੇ ਨੌਜਵਾਨ ਦੇ ਵੱਲੋਂ ਉਸ ਦਾ ਬੁਰੀ ਤਰ੍ਹਾਂ ਕਿਰਚਾ ਮਾਰ ਕੇ ਕਤਲ ਕਰ ਦਿੱਤਾ ਸੀ ਤੇ ਉਸ ਪਰਿਵਾਰ ਨੂੰ ਹੁਣ ਇਨਸਾਫ ਦਿਵਾਉਣ ਦੇ ਲਈ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਅੱਗੇ ਆਈ ਹੈ ਤੇ ਪ੍ਰਸ਼ਾਸਨ ਦੇ ਨਾਲ ਮਿਲ ਕੇ ਦੋਸ਼ੀ ਦੇ ਖਿਲਾਫ ਪਰਚਾ ਦਰਜ ਕਰਵਾ ਕੇ ਅੱਜ ਉਸ ਨੂੰ ਗ੍ਰਿਫਤਾਰ ਕਰਵਾਇਆ ਹੈ ਅਤੇ ਨਾਲ ਹੀ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰਧਾਨ ਜਤਿੰਦਰ ਗੌਰਵ ਦੇ ਵੱਲੋਂ ਤੇ ਉਹਨਾਂ ਦੀ ਟੀਮ ਦੇ ਵੱਲੋਂ ਮ੍ਰਿਤਕ ਨੌਜਵਾਨ ਦੇ ਪਰਿਵਾਰ ਦੇ ਨਾਲ ਅਫਸੋਸ ਵੀ ਜ਼ਾਹਰ ਕੀਤਾ ਤੇ ਉੱਥੇ ਹੀ ਪ੍ਰਧਾਨ ਦੇ ਵੱਲੋਂ ਪਰਿਵਾਰ ਦੀ ਮਹੀਨਾਵਾਰ ਰਾਸ਼ਨ ਦੀ ਮਦਦ ਅਤੇ ਬੱਚਿਆਂ ਦੀ ਸਿੱਖਿਆ ਦਾ ਜ਼ਿੰਮਾ ਵੀ ਆਪਣੇ ਸਿਰ ਉੱਤੇ ਲਿਆ ਅਤੇ ਪਰਿਵਾਰ ਨੂੰ ਇਸ ਕੇਸ ਦੇ ਵਿੱਚ ਹਰ ਲੋੜੀਂਦੀ ਕਾਨੂੰਨੀ ਸਹਾਇਤਾ ਦੇਣ ਦਾ ਵਾਅਦਾ ਵੀ ਕੀਤਾ।
ਪਿਛਲੇ ਦਿਨਾਂ ਦੇ ਵਿੱਚ ਸਾਡੇ ਮਸੀਹ ਜਗਤ ਦੇ ਵਿੱਚ ਇੱਕ ਬਹੁਤ ਵੱਡੀ ਘਟਨਾ ਜਿਹੜੀ ਵਾਪਰ ਗਈ ਸੀ। ਸਾਡਾ ਭਰਾ, ਸਾਡਾ ਇੱਕ ਡੇਰਾ ਬਾਬਾ ਨਾਨਕ ਤੋਂ ਰਾਜੂ ਮਸੀਹ, ਜਿਹਨੂੰ ਪਿੰਡ ਦੇ ਸ਼ਰਾਰਤੀ ਅਨਸਰ ਨੇ ਕਿਸੇ ਨੇ ਛੁਰੀਆਂ ਮਾਰ ਕੇ ਜ਼ਖਮੀ ਕਰਤਾ ਔਰ ਬਾਅਦ ਦੇ ਵਿੱਚ ਉਸ ਸਾਡੇ ਭਰਾ ਦੀ ਡੈਥ ਹੋ ਗਈ। ਔਰ ਜਦੋਂ ਇਹ ਗੱਲ ਦਾ ਸਾਨੂੰ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਨੂੰ ਪਤਾ ਲੱਗਾ, ਮੇਰੀ ਐਸਐਸਪੀ ਸਾਹਿਬ ਨਾਲ ਗੱਲ ਹੋਈ, ਐਸਪੀ ਹੈੱਡਕੁਆਟਰ ਜਿਹੜੇ ਮੈਡਮ ਨੇ ਉਹਨਾਂ ਨਾਲ ਗੱਲ ਹੋਈ ਔਰ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਜਲਦ ਤੋਂ ਜਲਦ ਜਿਹੜਾ ਵਾ ਇਹ ਮੁਜਰਮ ਨੂੰ ਕਾਬੂ ਕਰ ਲਾਂਗੇ। ਔਰ ਕੱਲ ਉਹਨਾਂ ਨੇ 302 ਦਾ ਪਰਚਾ ਦੇ ਕੇ ਹੋਰ ਵੀ ਜਿਹੜੀਆਂ ਧਾਰਾਵਾਂ ਜਿਹੜੀਆਂ ਬਣਦੀਆਂ ਸੀ, ਉਹਦੇ ਤਹਿਤ ਪਰਚਾ ਦਰਜ ਕਰਕੇ ਔਰ ਅੱਜ 9 ਘੰਟੇ ਦੇ ਵਿੱਚ ਵਿੱਚ ਉਹ ਮੁਜਰਮ ਨੂੰ ਇਹਨਾਂ ਨੇ ਲੁਧਿਆਣੇ ਤੋਂ ਗ੍ਰਿਫਤਾਰ ਕਰ ਲਿਆ ਵਾ। ਅਸੀਂ ਇਸ ਬਟਾਲਾ ਪੁਲਿਸ ਦਾ ਧੰਨਵਾਦ ਕਰਦੇ ਇਸ ਕੰਮ ਦੇ ਲਈ। ਔਰ ਅਸੀਂ ਇਹ ਬਾਰ-ਬਾਰ ਸਾਨੂੰ ਇਹ ਨਹੀਂ ਸਮਝ ਲੱਗਦੀ ਵੀ ਸਾਡੇ ਮਸੀਹ ਭਾਈਚਾਰੇ ਦੇ ਜਿਹੜੇ ਭਰਾ ਵਾ, ਸਾਡੇ ਭੈਣਾਂ ਵਾ ਸਾਡੀਆਂ ਜਾਂ ਰੱਬ ਦੇ ਦਾਸ ਨੇ, ਉਹਨਾਂ ਤੇ ਕਿਉਂ ਜਿਹੜਾ ਵਾ ਹਰ ਕੋਈ ਬੰਦਾ ਜਿਹੜਾ ਅਟੈਕ ਕਰਦਾ, ਮਗਰ ਅਸੀਂ ਆਪਣੇ ਮਸੀਹ ਭਾਈਚਾਰੇ ਦੇ ਨਾਲ ਖੜੇ ਆ। ਜਿੱਥੇ ਕਿਤੇ ਵੀ ਪੰਜਾਬ 'ਚ ਨਹੀਂ, ਪੰਜਾਬ ਦੇ ਬਾਹਰ ਵੀ ਜਿੱਥੇ ਕਿਤੇ ਮਸੀਹ ਭਾਈਚਾਰੇ ਦੇ ਨਾਲ ਅਨਿਆਏ ਹੋਏਗਾ, ਮਸੀਹ ਭਾਈਚਾਰੇ ਨਾਲ ਧੱਕਾ ਹੋਏਗਾ, ਉੱਥੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਮੋਢੇ ਨਾਲ ਮੋਢਾ ਲਾ ਕੇ ਖੜੀ ਆਪਣੇ ਮਸੀਹ ਭਾਈਚਾਰੇ ਦੇ ਨਾਲ ਔਰ ਇਨਸਾਫ ਅਸੀਂ ਆਪਣੇ ਮਸੀਹ ਭਾਈਚਾਰੇ ਨੂੰ ਦਵਾ ਕੇ ਰਵਾਂਗੇ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ।
ਹਾਲੇਲੂਇਆ।
ਹਾਲੇਲੂਇਆ।